Yes, your shoot is very hot.
ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ।
ਨਹੀਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਕਾਫੀ ਦਿਨਾਂ ਬਾਅਦ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਡਬਲ ਫੇਸਡ ਸੋਨੂ ਕੌਰ ਜੀ, ਜੋ ਕਿ ਸਿਰਫ ਮੇਕਅਪ ਦੇ ਨਾਲ ਮੂੰਹ ਹੀ ਨਹੀਂ, ਸਿਚੁਏਸ਼ਨਸ ਦੇ ਅਕੋਰਡਿੰਗ ਆਪਣੀਆਂ ਗੱਲਾਂ ਵੀ ਬਦਲ ਲੈਂਦੇ ਆ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
Yes, your shoot is very hot. Keep the pocket cool. Yes, brother, it's
ਤੀਆਂ ਦੇ ਫੰਕਸ਼ਨ ਲਈ ਰੈਡੀ ਹੋਈ ਆ ਸੋਨੂ, ਪਰ ਜਿਵੇਂ ਹੀ ਇਹਦਾ ਚਿਹਰਾ ਵੇਖਿਆ, ਇਹ ਸੈਲੂਨ ਦੀ ਥਾਂ ਕਸਾਈ ਦੀ ਦੁਕਾਨ ਤੋਂ ਆਈ ਲੱਗਦੀ ਆ। ਮੇਕਅਪ ਇੰਨਾ ਜ਼ਿਆਦਾ ਖਰਾਬ, ਇੰਨਾ ਭਿਅੰਕਰ ਵੀ ਸੋਹਣੀ ਹੋਣ ਦੀ ਥਾਂ ਉਲਟਾ ਡਰਾਉਣੀ ਲੱਗਣ ਲਾਤੀ। ਮੇਕਅਪ ਵਾਲੀ ਨੇ ਪਤਾ ਨਹੀਂ ਕਿਹੜੇ ਜਨਮਾਂ ਦਾ ਵੈਰ ਕੱਢਿਆ ਸੋਨੂ ਤੇ। ਮੂੰਹ ਚਿੱਟਾ ਕਰਤਾ ਜਿਵੇਂ ਚੂਨਾ ਲੱਗਿਆ ਹੋਵੇ ਤੇ ਧੌਣ ਤੇ ਹੱਥ ਕਾਲੇ ਰਹਿਣ ਤੇ। ਜਲੂਸ ਕੱਢਿਆ ਪਿਆ ਪੂਰਾ ਉਹਦਾ। ਬਾਕੀ ਆਈ ਨੋ ਸੋਨੂ ਪੱਕਾ ਪ੍ਰਮੋਸ਼ਨ ਦੇ ਚੱਕਰ ਚ ਆਈ ਹੋਊ ਤੇ ਸੈਲੂਨ ਵਾਲਿਆਂ ਨੇ ਲੱਗਦਾ ਇਹ ਸਭ ਕੁਝ ਅਟੈਂਸ਼ਨ ਸੀਕਿੰਗ ਲਈ ਕੀਤਾ। ਚੱਲ ਮੰਨ ਵੀ ਲਿਆ ਕਿ ਤੁਸੀਂ ਆਪਦੀਆਂ ਰੀਲਸ ਵਾਇਰਲ ਕਰਨ ਲਈ ਇਹ ਸਭ ਕੁਝ ਕੀਤਾ ਹੋਊ, ਪਰ ਤੁਸੀਂ ਸ਼ੂਟ ਵੀ ਤੀਆਂ ਦੇ ਫੰਕਸ਼ਨ ਤੋਂ ਬਾਅਦ ਕੀਤਾ। ਐਟ ਲੀਸਟ ਤੀਆਂ ਤੇ ਜਾਣ ਵੇਲੇ ਤਾਂ ਉਹਦਾ ਮੇਕਅਪ ਸਕਿਨ ਟੋਨ ਦੇ ਨਾਲ ਮੈਚ ਕਰ ਦਿੰਦੇ। ਤੀਆਂ ਦੇ ਫੰਕਸ਼ਨ ਵਿੱਚ ਨਾ ਸਭ ਤੋਂ ਅੱਡ ਹੀ ਦਿਸਦੀ ਸੀ ਇਹ। ਇਸ ਤੋਂ ਚੰਗਾ ਹੁੰਦਾ ਕਿ ਮੇਕਅਪ ਤੋਂ ਬਿਨਾਂ ਹੀ ਚਲ ਜਾਂਦੀ, ਜੋਕਰ ਤਾਂ ਨਾ ਲੱਗਦੀ। ਪ੍ਰਮੋਸ਼ਨ ਤੇ ਫ੍ਰੀ ਮੇਕਅਪ ਦੇ ਚੱਕਰ 'ਚ ਆਪਦਾ ਜਲੂਸ ਹੀ ਕਢਵਾ ਲਿਆ।
I don't want to go, Shadia, right?
ਇਹ ਨੇ ਫੰਕਸ਼ਨ ਦੇ ਚੀਫ ਗੈਸਟ। ਸੋਚੋ ਤੁਸੀਂ, ਜਿਨ੍ਹਾਂ ਦਾ ਅਸਲੀ ਟੈਲੈਂਟ ਸਿਰਫ ਕੈਮਰੇ ਦੇ ਸਾਹਮਣੇ ਆ ਕੇ ਸਿੰਪਥੀ ਇਕੱਠੀ ਕਰਨਾ ਤੇ ਪਰਸਨਲ ਲਾਈਫ ਨੂੰ ਲਾਈਵ ਟੈਲੀਕਾਸਟ ਕਰਨਾ, ਉਹਨਾਂ ਨੂੰ ਚੀਫ ਗੈਸਟ ਬਣਾ ਕੇ ਤੁਸੀਂ ਕੀ ਮੈਸੇਜ ਦੇਣ ਜਾ ਰਹੇ ਹੋ? ਤੁਸੀਂ ਟੈਲੈਂਟਡ ਲੋਕਾਂ ਨੂੰ ਬੁਲਾਓ ਜੋ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਆ, ਜਿਨ੍ਹਾਂ ਨੇ ਲੋਕ ਵਿਰਸੇ ਨੂੰ ਸੰਭਾਲਿਆ, ਉਹਨਾਂ ਨੂੰ ਬੁਲਾਓ ਜੋ ਚੀਫ ਦੀ ਤਰ੍ਹਾਂ ਸੋਚਦਾ ਤੇ ਗੈਸਟ ਦੀ ਤਰ੍ਹਾਂ ਬਿਹੇਵ ਕਰਦਾ, ਨਾ ਕਿ ਉਹਨਾਂ ਨੂੰ ਜੋ ਐਂਟਰੀ ਕਰਦਿਆਂ ਹੀ ਕਹਿੰਦੇ ਆ, ਗਾਇਸ ਕਮੈਂਟ ਕਰੋ ਲੁੱਕ ਕਿਵੇਂ ਦਾ ਲੱਗ ਰਿਹਾ, ਮੈਂ ਸੋਹਣੀ ਲੱਗ ਰਹੀ ਆ, ਇੱਥੇ ਆਪਾਂ ਰੀਲ ਬਣਾ ਲੈਂਦੇ ਆ, ਥੋੜੀਆਂ ਜਿਹੀਆਂ ਵਲੌਗ ਦੀਆਂ ਕਲਿੱਪਸ ਲੈ ਲਾ, ਪਰ ਕਾਪੀਰਾਈਟ ਦਾ ਧਿਆਨ ਰੱਖੀ। ਹੁਣ ਜਦੋਂ ਸਾਰਾ ਸਮਾਜ ਹੀ ਅੰਨ੍ਹੇਵਾਹ ਇਹਨਾਂ ਦੇ ਮਗਰ ਲੱਗ ਗਿਆ, ਆਬਵੀਅਸਲੀ ਬੱਚੇ ਵੀ ਕਹਿਣਗੇ ਟੈਲੈਂਟਲੈਸ, ਮਾਈਂਡਲੈਸ ਤੇ ਕੰਟੈਂਟਲੈਸ ਵਲੌਗਰ ਬਣੋ ਤੇ ਬਿਨਾਂ ਕਿਸੇ ਮਿਹਨਤ ਦੇ ਸਭ ਕੁਝ ਪਾਓ। ਜਿੱਥੇ ਮਰਜ਼ੀ ਦੇਖ ਲਓ, ਚਾਹੇ ਮੇਲਿਆਂ ਤੇ, ਚਾਹੇ ਟੂਰਨਾਮੈਂਟਸ ਤੇ, ਚਾਹੇ ਕਿਸੇ ਫੰਕਸ਼ਨ ਤੇ, ਵਲੌਗਰਾਂ ਨੂੰ ਹੀ ਚੀਫ ਬਣਾਇਆ ਹੁੰਦਾ। ਜਦੋਂ ਸਮਾਜ ਹੀ ਇਹਨਾਂ ਨੂੰ ਰੋਲ ਮਾਡਲ ਮੰਨਦਾ, ਫਿਰ ਆਉਣ ਵਾਲੀ ਪੀੜ੍ਹੀ ਦੇ ਤਾਂ ਕਹਿਣਾ ਹੀ ਕੀ ਆ।
ਕਰਦੇ ਸਾਰੇ ਜਣੇ ਘੈਂਟ ਹੋਣਗੇ ਜੀ। ਤੇ welcome back to ਸਾਡਾ YouTube channel. ਤੇ ਬਹੁਤ ਦਿਨਾਂ ਤੋਂ ਬਾਅਦ ਅਸੀਂ ਅੱਜ ਬਲੌਗ ਬਣਾਉਣ ਚੱਲੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਬੀ।
ਮੌਸਮ ਤਾਂ ਬਹੁਤ ਘੈਂਟ ਆ। ਹਾਂਜੀ।
ਕੋਈ ਡਿਪਰੈਸ਼ਨ ਚ ਜਾ ਵੜਦੇ ਆ।
ਨਹੀਂ ਨਹੀਂ।
ਕਿਹੜਾ ਲੜਾਈ ਕਰਦਾ।
ਚਲੋ ਅੱਜ ਆਪਾਂ ਤੁਹਾਨੂੰ ਖਵਾ ਪਿਆ ਕੇ ਲਿਆਉਂਦੇ ਫਿਰ।
ਹੁਣ ਵੇਖ ਲਓ ਇਹਨਾਂ ਦਾ ਟੈਲੈਂਟ। ਮਾਈਕ ਤੱਕ ਨਹੀਂ ਲੈਂਦੇ, ਕਿਉਂਕਿ ਇਹਨਾਂ ਨੂੰ ਪਤਾ ਕਿ ਲੋਕ ਇੰਨੇ ਵਿਹਲੇ ਆ ਵੀ ਉਹਨਾਂ ਨੂੰ ਜੇ ਸਾਡੀ ਵਲੌਗ ਦੇ ਵਿੱਚੋਂ ਕੁਝ ਸਮਝ ਨਾ ਵੀ ਆਇਆ ਤਾਂ ਵੀ ਸਾਡਾ ਟਾਈਮ ਪਾਸ ਕਰਨ ਲਈ ਵਲੌਗ ਦੇਖ ਲੈਣਗੇ। ਜਿਹੜੇ ਮਾਈਕ ਵੀ ਨਹੀਂ ਲੈ ਸਕਦੇ, ਲੋਕਾਂ ਨੇ ਇਹਨਾਂ ਦੇ ਹੱਥਾਂ 'ਚ ਪ੍ਰਾਈਜ਼ ਤੇ ਗਿਫਟਸ ਥਮਾਤੇ। ਬਾਕੀ ਅੱਜ ਦੇ ਵਲੌਗ 'ਚ ਇਹ ਤੁਹਾਨੂੰ ਦਿਖਾਉਣਗੇ ਕਿ ਗੋਲ ਗੱਪੇ ਕਿਵੇਂ ਖਾਈਦੇ ਆ, ਸੋ ਵਲੌਗ ਦੇ ਨਾਲ ਬਣੇ ਰਹੋ।
ਅਰੇ ਭੁੱਖ ਬਹੁਤ ਲੱਗਿਆ ਮੈਨੂੰ ਨਾ, ਕੁਛ ਖਵਾ ਕੇ ਲਿਆਓ।
ਮੌਸਮ ਵਧੀਆ ਨਾ, ਨਾ ਧੁੱਪ ਆ।
ਬਹੁਤ ਸੋਹਣਾ ਕੁਆਲਿਟੀ ਆ।
ਆ ਗਏ ਬਾਜ਼ਾਰ 'ਚ ਆਪਾਂ।
ਹਾਂਜੀ, ਆ ਗਏ। ਗੋਲ ਗੱਪੇ ਛੱਡਿਆ ਇਹਨਾਂ ਦਾ ਕੋਈ।
ਛੱਡੇ।
ਉਹ ਨਹੀਂ ਯਾਰ, ਐਸੀ ਕੋਈ ਪ੍ਰੋਬਲਮ ਨਹੀਂ ਹੋਤੀ ਹਮੇ ਪਰ।
ਗੋਲਗੱਪੇ ਖਾਣੇ ਆ? ਚੱਲੋ ਫਿਰ ਚੱਲੀਏ। ਭੀੜ ਬਹੁਤ ਆ ਇੱਥੇ ਸੱਚੀ ਯਾਰ, ਆਪਾਂ ਤੁਹਾਨੂੰ ਭੀੜ ਦਿਖਾਉਂਦੇ ਆ। ਭੀੜ ਹੀ ਬਹੁਤ ਆ ਇੱਥੇ, ਭੀੜ ਬਹੁਤ ਆ, ਭੀੜ।
ਇਹ ਚੰਡੀਗੜ੍ਹ ਆ, ਇੱਥੇ ਮਾਲ ਵੀ ਭਰੇ ਹੋਣਗੇ, ਰੋਡਸ ਵੀ ਭਰੇ ਹੋਣਗੇ। ਤੂੰ ਦੱਸ, ਤੂੰ ਇੱਥੇ ਲੋਕਾਂ ਦੀ ਗਿਣਤੀ ਕਰਨ ਆਇਆ ਕਿ ਘੁੰਮਣ ਫਿਰਨ ਆਇਆ ਕਿ ਕੰਟੈਂਟ ਦੇਣ? ਸੜਕਾਂ ਦੇ ਨਾਲੋਂ ਵੱਧ ਭੀੜ ਤਾਂ ਤੇਰੇ ਦਿਮਾਗ 'ਚ ਪਈ ਆ, ਜਿਹਨੂੰ ਇਹ ਨਹੀਂ ਪਤਾ ਲੱਗਦਾ ਵੀ ਵਲੌਗ ਬਣਾਈ ਕਿਸ ਚੀਜ਼ ਦਾ ਹੁੰਦਾ। ਬਾਕੀ ਇਹ ਮੈਂ ਕਿਉਂ ਕਿਹਾ, ਇਹ ਤੁਹਾਨੂੰ ਅੱਗੇ ਪਤਾ ਲੱਗ ਜੂ।
ਚਲੋ। ਟ੍ਰੈਫਿਕ ਹੀ ਬੜਾ ਇੱਥੇ ਤਾਂ, ਟੂ ਮੱਚ। ਆਪਣੀ ਮੰਜ਼ਿਲ ਉਧਰ ਆ। ਚਲੋ ਚਲੋ, ਫਾਈਨਲੀ ਆਪਾਂ ਟੱਪੇ ਆ। ਜਾਓ ਹੁਣ ਉਧਰ ਚੱਲੀਏ, ਗੋਲਗੱਪੇ ਕੋਲ ਚੱਲ।
ਸੜਕ ਕ੍ਰਾਸ ਕਰਨੀ ਸੀ ਕਿ ਵਰਲਡ ਰਿਕਾਰਡ ਤੋੜਨਾ ਸੀ? ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹੜੇ ਵਲੌਗਰ ਵਾਸਤੇ ਰੋਡ ਕ੍ਰਾਸ ਕਰਨਾ ਵੀ ਅਚੀਵਮੈਂਟ ਹੋਵੇ, ਉਹਦੇ ਲਈ ਫਿਰ ਪਾਸਪੋਰਟ ਬਣਾਉਣਾ ਤਾਂ ਇੰਪੋਸੀਬਲ ਲੱਗਦਾ।
गजब बेइज्जती है।
ਓ ਯਾਰ, ਬੜਾ ਜਗ੍ਹਾ ਹੀ ਬੜੀ ਖਤਰਨਾਕ ਹੈ ਤਾਂ। ਹਾਂ। ਚਲੋ ਕੇਕ ਵਗੈਰਾ ਫਿਰ।
ਗਾਇਸ, ਪੈਰਾਂ ਵਾਲਾ ਵਲੌਗ ਦੇਖ ਲਓ। ਇਹ ਵਲੌਗ ਹੁੰਦਾ? ਨਾ, ਇਹ ਵਲੌਗ ਨਹੀਂ ਹੁੰਦਾ। ਸੜਕ ਪਾਰ ਕਰ ਲਈ, ਗਲੀਆਂ ਦੇ ਵਿੱਚ ਤੁਰਿਆ ਜਾਂਦਾ, ਨਾ ਕੋਈ ਲੋਕੇਸ਼ਨ ਦਿਖਾਉਂਦਾ, ਨਾ ਕੋਈ ਗੱਲ ਕਰਦਾ ਤੇ ਨਾ ਕੋਈ ਵਾਈਬ ਦਿੰਦਾ। ਜਿਸ ਬੰਦੇ ਦਾ ਪੂਰਾ ਵਲੌਗ ਹੀ ਪੈਰਾਂ ਤੇ ਟਿਕਿਆ ਹੋਵੇ, ਉਹਨੂੰ ਤਾਂ ਫਿਰ YouTube ਛੱਡ ਕੇ ਸਲਿੱਪਰਾਂ ਦੀ ਦੁਕਾਨ ਹੀ ਖੋਲ੍ਹ ਲੈਣੀ ਚਾਹੀਦੀ ਆ, ਕਿਉਂਕਿ ਵੈਸੇ ਵੀ ਵਿਖਾਉਣੇ ਤਾਂ ਸਲਿੱਪਰ ਹੀ ਆ।
ਚਲੋ ਚੱਕ ਲਓ ਪਹਿਲਾ ਗੋਲਗੱਪਾ ਮੈਨੂੰ ਆਇਆ ਮੁੰਡੇ। ਫਿਰ ਗੋਲਗੱਪੇ ਖਾ ਕੇ ਤੋੜ ਤੋੜ ਕੇ ਖਾਣੇ ਆ। ਫਿਰ ਮਿਰਚੀ ਵਾਲੇ ਖਾਣੇ ਦੋਸਤਾਂ। ਮੇਰਾ ਵੀ ਮੂੰਹ ਮਚਾਦਾ ਦੋਸਤਾਂ।
ਦੇ ਮਿਰਚਾਂ ਹੀ ਬੜੀਆਂ ਖਾਂਦੇ ਤੁਸੀਂ ਤਾਂ, ਮੇਰਾ ਤਾਂ ਮੂੰਹ ਹੀ ਮੱਚਣ ਲਾਤਾ। ਤੇਰਾ ਮੂੰਹ ਨਹੀਂ ਮੱਚਦਾ, ਸਾਰੇ ਵਿਊਅਰਸ ਦਾ ਪੇਸ਼ੈਂਸ ਮੱਚਿਆ ਪਿਆ ਵੀ ਵਲੌਗ ਦੇ ਵਿੱਚ ਕੁਝ ਚੱਜ ਦਾ ਵੀ ਵੇਖਣ ਨੂੰ ਮਿਲੂਗਾ ਕਿ ਨਹੀਂ। ਮੈਨੂੰ ਤਾਂ ਲੱਗਦਾ ਹੁਣ ਅਗਲਾ ਵਲੌਗ ਸਟਮਕ ਵਲੌਗ ਆਉਣਾ, ਜਿੱਥੇ ਇਹ ਇਨੋ ਦੀਆਂ ਪੁੜੀਆਂ ਖਰੀਦਦਾ ਦਿਸੂਗਾ।
अरे बाप रे, ये तो धोती खोल रहा है।
वो कौन है वो पीछे देखो। 100 ਰੁਪਏ, 100 ਰੁਪਏ, ਖਾਲੀ 100 ਰੁਪਏ। ਕਰੋ ਸਫਾਈ, ਸਫਾਈ ਕਰਾਓ ਇੱਥੇ ਯਾਰ। ਗਾਂਧੀ ਬਾਬਾ ਰੱਖਿਆ ਇੱਥੇ। ਨੀਲੀ ਟੀ-ਸ਼ਰਟ ਪਾ ਕੇ ਖਲਾ ਇਸੇ ਕਰ ਚੱਲ 20 ਸਾਲ ਤੇ। ਕੁੜੀ ਹੋਈ ਨੀਲੀ ਹੋਰ ਵੀ ਲੋਕਾਂ ਦੇ। ਹਾਂਜੀ, ਹੁਣ ਆਪਾਂ ਰੋਟੀ ਖਾਣ ਚੱਲੇ ਆ।
ਇਹਦਾ ਦਿਮਾਗ ਸਾਰੀਆਂ ਲੋਕੇਸ਼ਨਸ ਨੂੰ ਛੱਡ ਕੇ ਗੰਦ ਤੇ ਗਿਆ। ਹੋਰ ਕੁਝ ਵੀ ਇਹਨੇ ਸਹੀ ਤਰ੍ਹਾਂ ਨਹੀਂ ਵਿਖਾਇਆ। ਕੈਮਰਾ ਇੱਧਰ ਉੱਧਰ ਹੀ ਮੂਵ ਕਰਦਾ ਰਿਹਾ, ਦਿਖਾਇਆ ਤਾਂ ਸਿਰਫ ਕੂੜਾ ਕਰਕਟ। ਇੱਥੋਂ ਤਾਂ ਇਹੀ ਪਤਾ ਲੱਗਦਾ ਜਾਂ ਤਾਂ ਤੇਰਾ ਨਜ਼ਰੀਆ ਹੀ ਗੰਦਾ, ਜਾਂ ਫਿਰ ਤੂੰ ਵਲੌਗ 'ਚ ਕੰਟੈਂਟ ਦੀ ਕਮੀ ਕਰਕੇ ਗੰਦ ਵੀ ਸਰਚ ਕਰ ਰਿਹਾ।
कम मर्यादा रखिए, थोड़ी मर्यादा रखिए।
ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ। ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ।
ਉੱਠ ਨਖਰੋ, ਤੇਰਾ ਜੇਠ ਆਇਆ, ਉੱਠ ਕੇ ਚਾਹ ਬਣਾ ਲੈ।
ਨੀ ਮੈਥੋਂ ਨਹੀਂ ਬਣਦੀ ਚਾਹ ਚੂ, ਹਾਏ ਮੇਰਾ ਤਾਂ ਸਰੀਰ ਦੁਖੀ ਜਾਂਦਾ। ਨੀ ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ। ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ।
ਭੈਣੇ ਉੱਠ, ਤੇਰਾ ਭਰਾ ਆਇਆ, ਪਰ ਤੂੰ ਤਾਂ ਬਿਮਾਰ ਆ, ਚੱਲ ਮੈਂ ਚਾਹ ਬਣਾ ਦਿੰਦੀ
ਨੀ ਬਿਮਾਰ ਹੋਏਂਗੀ ਤੂੰ, ਨੀ ਮੇਰਾ ਉੱਚਾ ਲੰਮਾ ਵੀਰ ਮੇਰਾ ਉੱਚਾ ਲੰਮਾ ਵੀਰ।
ਕਹਿੰਦੇ ਆਂਟੀ ਨੇ ਲਾਈਆਂ ਤੀਆਂ ਤੇ ਪੂਰੀਆਂ ਰੌਣਕਾਂ। ਬੋਲੀ ਤਾਂ ਸਹੀ ਆ, ਪਰ ਐਂ ਕਿਉਂ ਲੱਗਦਾ ਵੀ ਕਿਤੇ ਨਾ ਕਿਤੇ ਬੋਲੀ ਰਿਐਲਿਟੀ ਤੇ ਬੇਸਡ ਆ। ਕੰਮ ਕਰਨ ਵੇਲੇ ਸੱਚੀ ਹੋਈ ਆਂਟੀ ਦਾ ਸਭ ਕੁਝ ਦੁਖਦਾ ਹੁੰਦਾ, ਪਰ ਜਦੋਂ ਨੱਚਣ, ਫੋਟੋਆਂ ਕਰਾਉਣ ਜਾਂ ਵਲੌਗ ਬਣਾਉਣ ਦੀ ਵਾਰੀ ਆਵੇ, ਉਦੋਂ ਇਹਦਾ ਟਰਬੋ ਮੋਡ ਔਨ ਹੋ ਜਾਂਦਾ। ਵੈਸੇ ਤਾਂ ਆਂਟੀ ਨੂੰ ਰੋਟੀ ਬਣਾਉਣੀ ਵੀ ਔਖੀ ਲੱਗਦੀ ਆ, ਰੋਜ਼ ਇਸੇ ਝਾਕ 'ਚ ਹੀ ਰਹਿੰਦੀ ਆ ਵੀ ਇਧਰੋਂ ਉਧਰੋਂ ਸਰ ਜੇ। ਪਰ ਇੱਥੇ ਆਂਟੀ ਬਿਨਾਂ ਸਾਹ ਲਏ ਨਾਨ ਸਟਾਪ ਨੱਚੀ ਆ, ਪਰ ਇੱਥੇ ਹਾਰਟ ਰੇਟ ਨਹੀਂ ਵਧਿਆ। ਬਾਕੀ ਬੋਲੀ ਦੇ ਰੂਪ 'ਚ ਹੀ ਸਹੀ, ਆਂਟੀ ਦੇ ਮੂੰਹ 'ਚੋਂ ਅਸਲ ਸੱਚਾਈ ਤਾਂ ਸਾਹਮਣੇ ਆ ਹੀ ਗਈ।
बात तो सही है।
ਫੇਵਰਟ ਮਾਵਾਂ ਦੀ। ਗਾਇਸ ਵੀਰੇ, ਇੱਧਰ ਆਪਾਂ ਰੋਟੀ ਖਾ ਰਹੇ ਹਾਂ, ਉੱਧਰ ਬਾਈ ਵੀਰੇ ਹੋਣੀ ਬੈਠੇ ਨੇ ਤੇ ਉਹਨਾਂ ਦਾ ਬੇਟਾ, ਭੈਣ ਦਾ ਆ, ਭੈਣ ਪ੍ਰੀਤ।
ਤੇ ਉਹਨਾਂ ਦੀ ਭਾਬੀ, ਮੰਮੀ। ਮੈਨੂੰ ਖਾਂਸੀ ਆ ਰਹੀ ਗਾਇਸ ਵੀਰੇ। ਇੱਧਰ ਆਪਾਂ ਖਾ ਰਹੇ ਹਾਂ ਆਈਸਕ੍ਰੀਮ। ਹੁਣ ਆਪਾਂ ਆਈਸਕ੍ਰੀਮ ਖਾ ਰਹੇ ਹਾਂ। ਮਿਊਜ਼ਿਕ ਚੱਲ ਰਿਹਾ ਸੀ ਗਾਇਸ ਵੀਰੇ, ਇਸ ਕਰਕੇ ਕਾਪੀਰਾਈਟ ਨਾ ਜੇ ਕਰਨਾ ਪਿਆ ਸਾਊਂਡ ਆਫ, ਸੌਰੀ। ਤੇ ਚਲੋ, ਬਹੁਤ ਇੰਜੋਏ ਕੀਤਾ ਗਾਇਸ ਵੀਰੇ। ਇੱਧਰ ਆਪਾਂ ਖਾ ਰਹੇ ਹਾਂ ਆਈਸਕ੍ਰੀਮ।
अच्छा, ठीक है।
ਤੇ ਹੁਣ ਆ ਮੈਂ ਇਹਨੂੰ ਕਹਿੰਦੀ ਤੈਨੂੰ ਭੁੱਖ ਲੱਗ ਗਈ? ਮੈਂ ਕਿਹਾ ਲੱਗਣੀ ਨਹੀਂ ਭੁੱਖ, ਨੱਚੀ ਪਤਾ ਕਿੰਨਾ ਮੈਂ, ਭੁੱਖ ਲੱਗਣੀ ਨਹੀਂ। ਹੁਣ ਅਸੀਂ ਖਾਣ ਲੱਗੇ ਸੈਂਡਵਿਚ, ਹਨਾ? ਬਰਗਰ ਵੀ ਖਾਵਾਂਗੇ। ਨਹੀਂ, ਬਰਗਰ ਨਹੀਂ ਕਰਦੇ। ਦੇ ਲੋ ਸ਼ਕਲਾਂ, ਦੇ ਲੋ ਸਾਡੀਆਂ ਵਿਗੜੀਆਂ। ਜਾਂਦੇ ਹੋਏ ਕਿੰਨੀਆਂ ਸੋਹਣੀਆਂ ਲੱਗਦੀ ਸੀ, ਆਉਂਦੇ ਹੋਏ ਵੇਖ ਲਓ। ਗਾਇਸ, ਅਸੀਂ ਇੱਥੇ ਰੁਕੇ ਹਾਂ ਬ੍ਰੇਕਫਾਸਟ ਵਾਲਿਆਂ ਦੇ।
ਭਾਵੇਂ ਉੱਥੇ ਲੱਖ ਰੋਟੀ ਤੇ ਆਈਸਕ੍ਰੀਮ ਖਾ ਲਈ, ਪਰ ਆਂਟੀ ਨੂੰ ਬਾਹਰ ਦਾ ਖਾਧੇ ਬਿਨਾਂ ਸਬਰ ਕਿਵੇਂ ਆਊਗਾ? ਆਂਟੀ ਦੀ ਭੁੱਖ ਬਾਰੇ ਹਜੇ ਤੁਸੀਂ ਜਾਣਦੇ ਕੀ ਹੋ? ਹਜੇ ਤਾਂ ਤੁਸੀਂ ਨਵੇਂ ਫਰੰਟ ਬਣੇ ਹੋ। ਪਹਿਲੇ ਦਿਨ ਤਾਂ ਆਂਟੀ ਨੇ ਸੰਗ ਸੰਗ 'ਚ ਹੀ ਕਹਿਤਾ ਵੀ ਨਹੀਂ, ਮੈਨੂੰ ਘੱਟ ਚੀਜ਼ ਲਿਆ ਕੇ ਦਿਓ, ਮੈਂ ਚਾਹ ਨਹੀਂ ਪੀਂਦੀ, ਇੰਨੀ ਮੈਗੀ। ਹਜੇ ਠਹਿਰੋ ਤੁਸੀਂ, ਹੌਲੀ ਹੌਲੀ ਰਾਜ ਖੁੱਲਣਗੇ। ਭਾਵੇਂ ਇੰਟਰਨੈਟ ਤੇ ਆਂਟੀ ਨੂੰ ਟਰੋਲਿੰਗ ਦੇ ਨਾਮ ਤੇ ਹੀ ਖਾਨਸੂਰੀ, ਹਿਪੋ ਇਹੋ ਜਿਹਾ ਕੁਝ ਕਹਿੰਦੇ ਆ, ਪਰ ਇਹਦੇ ਪਿੱਛੇ ਕਾਰਨ ਆਂਟੀ ਖੁਦ ਆ, ਕਿਉਂਕਿ ਇਹਨੇ ਸਾਰਾ ਦਿਨ ਵਲੌਗ ਦੇ ਵਿੱਚ ਖਾਂਦੇ ਹੀ ਦਿਖਾਉਣਾ ਹੁੰਦਾ, ਉਹ ਵੀ ਭਰ ਭਰ ਕੇ। ਤੇ ਉਸ ਤੋਂ ਬਾਅਦ ਘਰੇ ਆ ਕੇ ਆਂਟੀ ਨੇ ਇਹ ਵੀ ਕਹਿਣਾ ਹੁੰਦਾ ਕਿ ਸਾਡੇ ਘਰ ਦਾ ਤਾਂ ਗੁਜ਼ਾਰਾ ਹੀ ਮਸਾਂ ਚੱਲਦਾ, ਅਸੀਂ ਤਾਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਬਾਕੀ ਗਾਇਜ਼, ਤੁਹਾਡਾ ਵਲੌਗਰਸ ਨੂੰ ਚੀਫ ਗੈਸਟਸ ਦੀ ਤਰ੍ਹਾਂ ਬੁਲਾਉਣ ਤੇ ਕੀ ਕਹਿਣਾ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਐਂਡ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ